ਇਹ ਮਤਲਬ ਇਹ ਮਜ਼ਾਕ ਥੋੜਾ ਚੱਲਣ ਦਿਆ।
ਜਿਹੜਾ ਖਾਵੇ ਪੈਸਾ ਤੇ ਬੰਦੇ ਛੱਡ ਦੇ।
ਉਹਨਾਂ ਨਾਲ ਤਿੰਨ ਜਾਣੇ ਜਾਂਦੇ ਬਾਥਰੂਮ ਕਰਨ ਵੀ ਜਾਣਗੇ ਤੇ ਤੇ ਕੱਲ ਉਹਦੇ ਆਖੇ ਦੇ ਸੱਟ ਲੱਗ ਗਈ ਐ, ਸੱਟ ਲੱਗ ਗਈ ਉਹਦੇ। ਕੱਲ ਮੈਂ ਵੇਖਿਆ ਕੋਈ ਸੱਟ ਨਹੀਂ ਹੈਗੀ ਉਹਦੇ ਸਿਰ 'ਚ, ਸਾਫ਼ ਸਿਰ ਇੰਜ ਇੰਜ ਕਰੀ ਜਾਂਦਾ ਨਸ਼ੇ 'ਚ ਉਹ ਬੰਦਾ ਟੁੰਨ ਹੋਇਆ। ਉਹਦੀ ਵੀਡੀਓ ਹੈਗੀ ਮੇਰੇ ਕੋਲ, ਵੀਡੀਓ ਹੈਗੀ, ਪੁਲਿਸ ਵਾਲਿਆਂ ਕੋਲ ਵੀਡੀਓ ਹੈਗੀ, ਪਤਾ ਨਹੀਂ ਇਹਨਾਂ ਨੇ ਦਿਖਾਈ ਕਿਸੇ ਨੂੰ ਕਿ ਨਹੀਂ ਦਿਖਾਈ, ਮੇਰੇ ਕੋਲ ਪਈ ਵੀਡੀਓ।
ਲਵਾਲੀ ਤੇ ਅੱਜ ਉਹ ਮਾਤਾ ਤੇ ਤੁਸੀਂ ਇੰਨੀ ਸੱਟ ਲਵਾ ਲਈ ਆ ਨਾ।
ਕੋਈ ਗੱਲ ਨਹੀਂ, ਹੋਰ ਲੱਗ ਜਾਣ, ਹੋਰ ਲੱਗ ਜਾਣ।
ਉਹ ਮਾਤਾ ਵੀ
ਕੋਈ ਗੱਲ ਨਹੀਂ, ਮਰ ਜਾਏ ਮਰ ਜਾਏ ਮਰ ਜਾਏ, ਕੋਈ ਗੱਲ ਨਹੀਂ, ਮਰ ਜਾਏ, ਕੋਈ ਗੱਲ ਨਹੀਂ।
ਜਿਹੜੇ ਵਿਚਾਰੇ, ਚਲੋ ਮੈਂ ਕਿਹਾ ਭੈਣ ਮੇਰੀਏ ਗਲਤ ਹੋਇਆ, ਪਰ ਜਿਹੜੇ ਆ ਵਿਚਾਰੇ ਰਾਹ 'ਚ ਆ ਖੜਿਆ ਕਿ ਨਹੀਂ ਜੇ ਭੈਣ ਥਾਣੇ ਬਾਹਰ ਬਹੋ।
ਕੋਈ ਗੱਲ ਨਹੀਂ, ਇਨਸਾਫ ਸਾਡੇ ਬੰਦਾ ਉਹਨਾਂ ਨੇ ਭਜਾਤਾ ਰਾਤ।
ਮੈਂ ਕਿਹਾ ਭੈਣ ਮੇਰੀਏ ਥਾਣੇ ਬਾਹਰ ਬਹਿ, ਤੇਰੀ ਗੱਲ ਮੰਨਦੀ ਆ, ਇਹ ਨਹੀਂ ਬਣਦੀ ਭੈਣ ਸਾਨੂੰ ਤੁਹਾਡੇ ਭਰਾ ਵਰਗੇ। ਸੁਣੋ ਮੇਰੀ ਗੱਲ, ਚੱਲ ਤੁਹਾਡਾ ਗਲਤ ਹੋਇਆ ਅਸੀਂ ਮੰਨਦੇ। ਅਸੀਂ ਵੀ ਮੈਂ ਵੀ ਗੱਲ ਸੁਣ ਤੇ ਲਓ।
ਨਿੱਕੇ ਨਿੱਕੇ ਜਵਾਕ
ਮੈਂ ਕਿਹਾ ਭਰਾ ਮੇਰੇ ਅਸੀਂ ਵੀ ਵੇਖਦੇ ਆ, ਤੁਹਾਡਾ ਭਰਾ ਕੀ ਸਾਡਾ। ਇਹਨਾਂ ਇੱਕ ਮਿੰਟ ਮੇਰੀ ਗੱਲ ਸੁਣ ਭੈਣ, ਇਹਨਾਂ ਦਾ ਕੀ ਕਸੂਰ ਮਗਰ ਵਾਲਿਆਂ ਦਾ? ਇਹਨਾਂ ਦਾ ਕੀ ਕਸੂਰ ਭੈਣ?
ਸਾਡਾ ਕੀ ਕਸੂਰ?
ਥਾਣੇ ਬਾਹਰ ਬਾਹੋ ਨਾ ਯਾਰ।
ਨਹੀਂ ਖੋਲਣ ਦੇਣੀ।
ਮੈਂ ਕਿਹਾ ਭੈਣ ਮੇਰੀ ਥਾਣੇ ਬਾਹਰ ਬਾਹੋ ਇਕੱਠੇ ਹੋ ਕੇ।
ਐਕਸੀਡੈਂਟ ਹੋਇਆ ਹੈ।
ਐਕਸੀਡੈਂਟ ਕਿੱਥੇ ਹੋਇਆ ਨਾ ਤੇ ਥਾਣਾ ਆ ਵਾ, ਇੱਕ ਜਣਾ ਥਾਣੇ ਬਾਹਰ ਬਈਏ ਵੀ ਆਪਾਂ ਕੀ ਕਰਨਾ ਵਾ?
ਕਲਪਨਾ ਨਹੀਂ ਮੈਂ, ਆਹੋ ਕਲਪਨਾ ਨਹੀਂ।
ਛੋਟੇ ਛੋਟੇ ਬੱਚੇ ਵੇ।
ਨਹੀਂ ਖੋਲਣੀ ਰੱਸੀ ਤੇ ਨਹੀਂ ਖੋਲਣੀ।
ਟ੍ਰੈਫਿਕ ਤੇ ਕਰ ਲਓ, ਟ੍ਰੈਫਿਕ ਤੇ ਚਲੋ ਬਾਬਾ ਮੈਂ ਨਾ ਉਹ ਟ੍ਰੈਫਿਕ ਚਲਾਤੀ ਹੈ ਨਾ, ਉਹ ਸਾਰੀਆਂ ਗੱਡੀਆਂ ਭੀੜ ਦੇ ਅੱਗੇ ਭੈਣ ਕੋਈ ਨਹੀਂ ਬੋਲਦਾ, ਇਹ ਧੱਕਾ ਹੁੰਦਾ ਨਾ ਭੈਣ, ਕੋਈ ਨਹੀਂ ਬੋਲਦਾ, ਪਰ ਤੁਹਾਨੂੰ ਚਾਹੀਦਾ ਸੀ ਥਾਣਾ ਰੋਕਦੇ ਆ। ਛੋਟੇ ਛੋਟੇ ਉਧਰ ਇਹ ਨਿਆਣਾ ਨਿਕਾ ਜਾ ਭੈਣ ਮੇਰੀ ਆ, ਉਧਰ ਇਹ ਨਿਕਾ ਜਾ ਨਿਆਣਾ, ਆਹੋ ਉਧਰ ਵੇਖ, ਉਹਨਾਂ ਨੂੰ ਵੀ ਵੇਖ ਲਾ। ਠੀਕ ਆ, ਸਾਨੂੰ ਮੈਂ ਕਿਹਾ ਸਾਨੂੰ ਹਮਦਰਦੀ ਆ ਭੈਣ, ਸਾਨੂੰ ਹਮਦਰਦੀ ਆ। ਜੋ ਹੋਇਆ ਗਲਤ ਹੋਇਆ ਭੈਣ ਮੇਰੀ, ਬਹੁਤ ਗਲਤ ਹੋਇਆ, ਪਰ ਰੱਬ ਨਾ ਕਰੇ ਜੇ ਇੱਥੇ ਕਿਸੇ ਦਾ ਕੁਝ ਹੋ ਜਾਂਦਾ ਭੈਣ, ਉਹਦਾ ਕੌਣ ਜ਼ਿੰਮੇਵਾਰ ਆ?
ਇਹ ਤੁਹਾਡਾ ਕੌਣ ਲੱਗਦਾ?
ਸਰ, ਮੇਰੇ ਬ੍ਰਦਰ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ?
ਸਰ, ਕੱਲ ਦੀ ਸਾਈਡ ਮਾਰ ਕੇ ਗੱਡੀ ਵਾਲਾ ਟਰੱਕ ਬਿਲਕੁਲ ਹੀ ਸੈਂਟਰ ਚੋਂ ਵੱਜਾ ਵਾ, ਨਾਲ ਹੀ ਧੁੰਦਾ ਧੁੰਦਾ ਫੁੱਟਪਾਥ ਤੇ ਲੈ ਗਿਆ। ਉਥੋਂ ਲਾਉਂਦਾ ਲਾਉਂਦਾ ਨਾਲ ਹੀ ਘੜੀਸਦਾ ਘੜੀਸਦਾ ਮੇਰੇ ਬ੍ਰਦਰ ਨੂੰ ਨਾਲ ਹੀ ਥੱਲੇ ਸੁੱਟਤਾ।
ਕਿੰਨੀ ਉਮਰ ਸੀ ਜੀ?
ਇਹਦੀ ਤੇਤੀ ਸਾਲ।
ਕਦੋਂ ਦੀ ਗੱਲ ਹੈ ਜੀ?
ਕਿੰਨੇ ਕੁ ਵਜੇ?
ਇਹ ਕੱਲ ਸ਼ਾਮ ਦੀ ਸਾਢੇ ਪੰਜ।
ਹਾਂਜੀ, ਤੇ ਉਸ ਤੋਂ ਬਾਅਦ ਕੀ ਕਾਰਵਾਈ ਹੋਈ?
ਕਾਰਵਾਈ ਸਾਡੀ ਸੁਣਾਈ ਨਹੀਂ ਕਿਸੇ ਨੇ ਕੀਤੀ।
ਹਾਂਜੀ, ਫਿਰ ਮਜਬੂਰਨ ਤਾਂ ਹਾਂਜੀ।
ਅਸੀਂ ਪਰਚਾ ਦਰਜ ਇੱਥੇ ਕਰਵਾਇਆ ਸਰ। ਇਹਨਾਂ ਰਾਤੋਂ ਰਾਤ ਹੀ ਬੰਦਾ ਉੱਥੋਂ ਭਜਾਤਾ ਜੀ ਥਾਣੇ ਚੋਂ।
ਅੱਛਾ।
ਗੱਡੀ ਥਾਣੇ ਲੱਗੀ ਆ। ਇਹਨਾਂ ਸਾਨੂੰ ਐਡਾ ਪਹੁੰਚਲੀ ਚ ਸਵੇਰ ਨੂੰ ਪਾਇਆ, ਬੰਦੇ ਉਹਨਾਂ ਦੇ ਆ ਰਹੇ ਆ ਰਹੇ ਆ, ਅਜੇ ਤੱਕ ਨਹੀਂ ਪਹੁੰਚੇ। ਇਹ ਕਹਿੰਦੇ ਸੀ ਜਾਮ ਵੀ ਲਾਤਾ, ਲਾ ਕੇ ਵੇਖ ਲਿਆ। ਇਹ ਕਹਿੰਦੇ ਬਿਆਸ ਤੱਕ ਪਹੁੰਚੇ ਆ। ਛੋਟੇ ਛੋਟੇ ਬੱਚੇ ਜੋ ਵੇਖ ਲਓ ਤੁਹਾਡੇ ਸਾਹਮਣੇ ਆ, ਪਰ ਇਹਨਾਂ ਤੇ ਕੋਈ ਵੀ ਇਹਨਾਂ ਐਕਸ਼ਨ ਨਹੀਂ ਲਿਆ।
ਹੁਣ ਧਰਨਾ ਪ੍ਰਦਰਸ਼ਨ ਤੁਹਾਡੇ ਵੱਲੋਂ ਚੁੱਕਿਆ ਗਿਆ?
ਇਸ ਤਰ੍ਹਾਂ ਜੀ ਵੀ ਕੱਲ ਇੱਕ ਟਰੱਕ ਵਾਲੇ ਨੇ ਬਹੁਤ ਹੀ ਮਾੜੀ ਘਟਨਾ ਵਾਪਰੀ ਆ, ਅ- ਟਰੱਕ ਥੱਲੇ ਕੁਚਲ ਦਿੱਤਾ ਗਿਆ, ਜਿਹਦੇ ਥਾਂ ਤੇ ਥਾਣੇ ਵੇਰਕੇ ਪਰਚਾ ਦਰਜ ਕੀਤਾ ਗਿਆ। ਪਾਰਟੀ ਜਾ ਕੇ ਉਹਦੇ ਮਾਲਕ ਜਿਹੜੇ ਉਹਨਾਂ ਨੂੰ ਲੈ ਕੇ ਆਈ ਹੈ, ਠੀਕ ਹੈ, ਜਿਹਦੇ ਉੱਤੇ ਪਰਚਾ ਦਰਜ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਆ। ਇਹਨਾਂ ਦਾ ਪਰਿਵਾਰ ਦਾ ਰੋਸ ਸੀ ਕਿ ਜਿਹੜੇ ਸਾਡੀ ਜਿਹੜੀ ਆ ਪੁਲਿਸ ਨੇ ਸਹੀ ਢੰਗ ਨਾਲ ਕਾਰਵਾਈ ਨਹੀਂ ਕੀਤੀ। ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਜਿਸ ਤਰ੍ਹਾਂ ਵੀ ਇਹ ਪਰਿਵਾਰ ਕਹੇਗਾ, ਉਹਦੇ ਮੁਤਾਬਕ ਕਾਨੂੰਨ ਮੁਤਾਬਕ ਸਹੀ ਕਾਰਵਾਈ ਕੀਤੀ ਜਾਏ।
ਠੀਕ ਹੈ। ਪਰਿਵਾਰ ਨੂੰ ਇਨਸਾਫ ਮਿਲੇਗਾ ਸਰ?
ਸੌ ਪਰਸੈਂਟ ਜੀ, ਸਾਡੀ ਭੈਣ ਆ ਉਹ, ਉਹਨੂੰ ਸਾਫ਼ ਕਿਉਂ ਨਾ ਮਿਲੂਗਾ?
ਛੋਟੇ ਛੋਟੇ ਬੱਚੇ।